ਬੜੇ ਫੈਮਿਲੀ ਡਰਾਮੇ ਹੁੰਦੇ ਸਨ ਸਟੇਜ ਤੇ, ਬਹੁਤ ਸੋਹਣਾ ਕੰਮ ਹੋ ਰਿਹਾ ਹੁੰਦਾ ਸੀ, ਪੂਰੇ ਲੋਕੀ ਆਪਣੇ ਫੈਮਿਲੀ ਦੇ ਨਾਲ ਜਾਂਦੇ ਸਨ।
ਹੂੰ ਹੂੰ
ਹੁਣ ਥੋੜਾ ਜਿਹਾ ਡਰਾਬੈਕ ਹੈ ਕਿ ਫੈਮਿਲੀ ਦੇ ਨਾਲ ਤੁਸੀਂ ਜਾ ਕੇ ਸਟੇਜ ਡਰਾਮਾ ਨਹੀਂ ਵੇਖ ਸਕਦੇ। ਤੇ ਤੁਹਾਨੂੰ ਕੀ ਲੱਗਦਾ ਹੈ, ਇਹ ਜਿਹੜਾ ਮਸਲਾ ਆਇਆ ਹੈ, ਇਹ ਕਿਉਂ ਆਇਆ?
ਜੀ ਜੀ ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਕੀ ਮਿਸਾਲ ਹੈ?
ਹਾਂਜੀ।
ਤੇ ਸਾਡੇ ਜਿਹੜੇ ਨਵੇਂ ਲੋਕ ਆਏ ਨੇ ਭੈ- ਸਾਡੇ ਭਰਾ, ਉਹਨਾਂ ਨੇ ਅਮਾਨੁੱਲਾ ਸਾਹਿਬ ਨੂੰ ਵੇਖ ਲਿਆ,
ਹਾਂ।
ਹੂੰ
ਬੱਬੂ ਸਾਹਿਬ ਨੂੰ ਵੇਖ ਲਿਆ, ਜਿਹੜੇ ਸੀਨੀਅਰ ਸਨ ਉਹਨਾਂ 'ਚ ਸਾਡਾ ਵੀ ਹਿੱਸਾ ਸੀ ਨਾਲ ਥੋੜਾ ਥੋੜਾ, ਸਾਨੂੰ ਵੇਖ ਲਿਆ,
ਹੂੰ
ਹੂੰ ਹੂੰ
ਸਾਰਾ ਕਰ ਲਿਆ ਯਾਦ ਉਹਨਾਂ ਨੇ।
ਹੂੰ
ਉਹ ਯਾਦ ਕਰਕੇ ਉਹ ਕਰਨ ਲੱਗ ਪਏ। ਜਦੋਂ ਉਹਨਾਂ ਨੇ ਵਿੱਚ ਆਪਣਾ ਪਾਇਆ ਤੇ ਉਹ ਗੰਦਾ ਪਾਤਾ। ਸਭ ਤੋਂ ਵੱਡਾ ਹੁਣ ਵੀ ਪਲੇਟਫਾਰਮ ਅੱਛਾ ਮਿਲ ਜਾਵੇ, ਮੈਂ ਗਰੰਟੀ ਦਿੰਦਾ ਇਨਸ਼ਾਅੱਲਾ, ਮੈਨੂੰ ਦਿਓ ਕਿ ਪਲੇਟਫਾਰਮ ਅੱਛਾ, ਇੱਕ ਮਹੀਨਾ ਇੱਕ ਮਹੀਨਾ ਮੈਨੂੰ
ਹਾਂ ਹੂੰ
ਹੂੰ ਹੂੰ
ਦੇ ਦਿਓ, ਦੂਸਰੇ ਮਹੀਨੇ 'ਚ ਤੁਹਾਨੂੰ ਉੱਥੇ ਫੈਮਲੀਆਂ ਬੈਠੀਆਂ ਨਜ਼ਰ ਆਉਣਗੀਆਂ ਔਰ ਡਰਾਮਾ ਤੁਸੀਂ ਆਪਣੀ ਨਜ਼ਰਾਂ ਨਾਲ ਵੇਖੋਗੇ ਕਿ ਕੰਮ ਕੀ ਹੈਗਾ।
ਹਾਂ।
ਕੀ ਬਾਤ ਹੈ।
ਅੱਛਾ ਸਖਾਵਤ ਸਾਹਿਬ, ਤੁਸੀਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਨਾ, ਐਡਾ ਸੋਹਣਾ ਤੁਸੀਂ ਕੰਮ ਕਰਦੇ ਹੋ, ਤੁਹਾਡੀ ਇੱਕ ਗੱਲ ਹੁੰਦੀ ਹੈ ਇੰਝ ਜਾਂਦੀ ਹੈ ਤੇ ਹਾਸੇ ਖਿੜ ਜਾਂਦੇ ਨੇ। ਆਗਾਜ਼ ਕਿੰਜ ਕੀਤਾ ਸੀ? ਸੋਚਿਆ ਸੀ ਆਣਾ ਇਸ ਇੰਡਸਟਰੀ 'ਚ?
ਨਹੀਂ, ਇਹ ਤੇ ਖੈਰ ਨਹੀਂ ਸੀ ਸੋਚਿਆ ਕਿ ਮੈਂ ਇਸ ਤਰ੍ਹਾਂ ਕਰਕੇ ਕੁਝ। ਹਾਂ, ਕੋਈ ਜਜ਼ਬਾ ਜਿਹਾ ਹੈ ਸੀ। ਉਦੋਂ ਫਿਲਮਾਂ ਦਾ ਦੌਰ ਹੁੰਦਾ ਸੀ, ਟੈਲੀਵਿਜ਼ਨ ਮਤਲਬ ਸਿਨੇਮੇ 'ਚ ਬੜੇ ਆਬਾਦ ਸਿਨੇਮੇ ਸਨ ਸਾਡੇ। ਫੈਸਲਾਬਾਦ ਦਾ ਮੈਂ ਰਹਿਣ ਵਾਲਾ, ਉੱਥੇ ਬਾਈ ਸਿਨੇਮੇ ਹੁੰਦੇ ਸਨ, ਯਾਨੀ
ਜੀ।
ਬਿਲਕੁਲ ਇਸੇ ਤਰ੍ਹਾਂ।
ਉਹਦੇ ਵਿੱਚ ਇੰਨਾ, ਇੱਕ ਤੇ ਸਾਡੇ ਘਰ ਦੇ ਬਿਲਕੁਲ ਕਰੀਬ ਸੀ ਤੇ ਉੱਥੇ ਨਾ ਬਾਈਆਂ ਸਿਨੇਮੇ ਦੇ ਪੋਸਟਰ ਪਏ ਹੁੰਦੇ ਸਨ, ਯਾਨੀ ਜਿਹੜੇ ਸਿਨੇਮੇ 'ਚ ਫਿਲਮ ਲੱਗੀ ਉਹਨੇ ਆਪਣੀ ਪਬਲਿਸਿਟੀ ਲਈ ਉੱਥੇ ਰੱਖੇ, ਤੇ ਉਹਨਾਂ ਪੋਸਟਰਾਂ ਦੇ ਵਿੱਚ ਮੈਂ ਫਿਰ ਫਿਰ ਕੇ ਮੈਨੂੰ ਇੰਜ ਲੱਗਦਾ ਸੀ ਮੇਰੇ ਕੋਈ ਆਪਣੇ ਜੀ ਨੇ।
ਅੱਛਾ।
ਇਹ ਬਚਪਨ ਦੀ ਸੋਚ ਮੇਰੀ, ਹੁਣ ਮੈਨੂੰ ਪਤਾ ਲੱਗ ਰਿਹਾ, ਮਤਲਬ ਫੀਲਿੰਗ।
ਨਹੀਂ, ਅਸਲ 'ਚ ਇਹ ਜਿਹੜਾ ਤੰਜ਼ੋ ਮਜ਼ਾਹ ਹੈ ਨਾ, ਇਹ ਫੈਸਲਾਬਾਦ ਦੀ ਉਂਝ ਵੀ ਸੋਚ ਹੈ।
ਹਾਂ, ਇਹ ਤਾਂ ਕੌਮੀ ਖੇਲ ਹੈ ਉੱਥੇ ਦਾ।
ਹਾਂ, ਉਧਰ ਦਾ ਕੌਮੀ ਖੇਲ ਹੈ।
ਜੁਗਤਾਂ ਤੇ ਬਹੁਤ ਹੀ ਸਹੀ
ਅੱਛਾ।
ਠੀਕ ਹੈ, ਫਿਰ ਜ਼ੁਬਾਨ ਬੜੀ ਮਿੱਠੀ,
ਗੱਲ ਹੈ।
ਆ
ਮਤਲਬ ਮਾਲਕ ਹੈ ਨਾ ਜਿਹੜਾ, ਜਿਹਨੇ ਸੌ ਲੂਮ ਲੱਗੀ, ਉਹਦੀ ਲੂਮ ਲੱਗੀ, ਮਤਲਬ ਕੱਪੜਾ ਦੇ
ਹਾਂ, ਠੀਕ ਕਹਿ ਰਹੇ ਹੋ।
ਹਾਂਜੀ ਹਾਂਜੀ।
ਉੱਤੇ ਬਣਦਾ, ਉਹਦਾ ਮਤਲਬ ਹੈ ਕਿ ਉਹ ਕਰੋੜਪਤੀ ਅਰਬਪਤੀ, ਤੇ ਉਹ ਆਪਣੇ ਛੇ ਸੌ ਵਾਲੇ ਮੁਲਾਜ਼ਮ ਹੈ ਨਾ, ਛੇ ਸੌ ਰੁਪਈਆ ਮਹੀਨਾ ਲੈਂਦਾ ਜਿਹੜਾ, ਉਹਦੇ ਨਾਲ ਜੁਗਤਾਂ ਕਰ ਰਿਹਾ ਉਹ।
ਹੂੰ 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 ਕੀ ਬਾਤ, ਵਾਹ।
ਇਹ ਕੈਸੀ ਮੁਹੱਬਤ ਹੈ। ਕਹਿੰਦਾ ਟਾਈਮ ਨਾਲ ਆ ਜਾਇਆ ਕਰ, ਕਹਿੰਦਾ ਆ ਜਾਊਂ ਟਾਈਮ ਨਾਲ ਭਾਜੀ, ਇਹ ਦੁਕਾਨ ਕਿਹੜਾ ਟੁਰ ਪੈਂਦੀ ਹੈ ਬਈ, ਅਗਲੇ ਚੌਂਕ ਚੋਂ ਫੜ ਕੇ ਲਿਆਉਣੀ ਪੈਂਦੀ ਹੈ, ਮੈਂ ਆ ਹੀ ਜਾਂਦਾ ਟਾਈਮ ਨਾਲ।
ਹਾਂ, ਆ ਹੀ ਜਾਂਦਾ।
ਉਹ ਕਹਿੰਦਾ ਇਹ ਤਾਂ ਪਾਣੀ ਸੁੱਟ, ਪਾਣੀ ਸੁੱਟ, ਇੰਨਾ ਪਾਣੀ ਭਾਜੀ ਅੰਦਰ ਮੱਛੀ ਛੱਡਣੀ। ਠੀਕ ਹੈ, ਉਹ ਤੋਂ ਗੱਲਾਂ ਹੁਣ ਉਹ ਕਰੋੜਪਤੀ ਤੇ ਛੇ ਸੌ ਵਾਲਾ, ਇਹ ਮੁਹੱਬਤ ਮੈਨੂੰ ਵੇਖ ਕੇ ਬੜਾ ਚੰਗਾ ਲੱਗਦਾ ਉਹਨਾਂ ਦਾ
ਗੱਲ ਹੀ ਸੁਣ। ਹਾਂ ਹਾਂ,
ਨਹੀਂ ਨਹੀਂ, ਸੋਹਣੀ
ਚੰਗਾ ਲੱਗਦਾ ਹੈ ਨਾ, ਸਹੀ ਕਹਿ ਰਹੇ ਹੋ
ਕਿ
ਗੱਲ ਹੈ।
ਬਿਲਕੁਲ।
ਇੱਕ ਦੂਸਰੇ ਨਾਲ ਪਿਆਰ ਇੰਨਾ। ਤੇ ਉਹ ਪੋਸਟਰਾਂ ਤੋਂ ਲੱਗਦਾ ਸੀ ਕਿ ਮੈਂ ਨਾ ਇਹ ਮੇਰੇ ਆਪਣੀ ਕੋਈ ਫੈਮਿਲੀ ਹੈ, ਲੇਕਿਨ ਸੋਚ ਨਹੀਂ ਸੀ ਕੁਝ ਕਰ ਲਾਂਗੇ ਜਾਂ ਮਾਲਕ ਰਾਹ ਬਣਾ ਦੇਗਾ।
ਹੂੰ ਹੂੰ
ਹੂੰ
ਸਕੂਲ ਦੌਰ 'ਚ ਕੋਈ ਫਿਰ ਡਰਾਮੇ ਕਰਨੇ ਸ਼ੁਰੂ ਕੀਤੇ ਹੌਲੀ ਹੌਲੀ।
ਠੀਕ ਹੈ।
ਉਹ ਰਸਾਲੇ ਇੱਕ ਮਿਲਦੇ ਹੁੰਦੇ ਸੀ, ਉਹ ਪੜ੍ਹ ਕੇ ਉਹਦੀ ਉਹਦਾ ਡਰਾਮਾ ਬਣਾ ਲੈਣਾ ਸੀ
ਹਾਂ ਹਾਂ
ਹੂੰ, ਆਪੋ ਬਣਾਉਂਦੇ ਸੋ?
ਵਾਹ,
ਆਪੇ, ਮੁਹੱਲੇ 'ਚ ਕਰ ਲੈਣਾ, ਕੋਈ ਮੰਜੀਆਂ ਖੜੀਆਂ ਕਰਕੇ ਸਟੇਜ ਬਣਾ ਲੈਣਾ,
ਅੱਛਾ। <laughs>
ਇਹੋ ਜਿਹਾ ਤੋਂ ਕਰਦੇ ਕਰਦੇ ਆਪਣਾ ਜਿਹੜਾ ਅਸਲ ਸੀ
ਸੋਹਣਾ। ਸਟਰੀਟ ਥੀਏਟਰ ਅਸਲ ਜਿਹੜਾ ਹੈ ਸੀਗੇ, ਤੁਰਦੇ ਫਿਰਦੇ ਗਲੀ 'ਚ ਥੀਏਟਰ ਕਰ ਲਓ।
ਤੇ ਘਰ ਵਾਲੇ ਸਟਰੀਟ ਥੀਏਟਰ ਨੂੰ ਘਰ ਵਾਲੇ ਸਪੋਰਟ ਕਰ ਰਹੇ ਸਨ?
ਘਰ ਦਾ, ਉਹੀ ਆਲਮ ਜਿਹੜਾ ਸਾਰਿਆਂ ਨਾਲ ਹੁੰਦਾ ਹੈ,
<laughs>
ਵੜਨ ਨਹੀਂ ਦੇਣਾ ਤੇ ਇਹ ਕਿਹੜੇ ਕੰਮ ਪਾਸੇ ਟੁਰ ਪਿਆ, ਕੀ ਕੰਮ।
ਹਾਂ,
ਜੀ।
ਤੇ ਮੇਰੇ ਪੂਰੇ ਦੋਵਾਂ ਨਾਨਕੇ ਦਾਦਕੇ ਖਾਨਦਾਨ 'ਚ ਕੋਈ ਵੀ ਇਸ ਪਾਸੇ ਨਹੀਂ, ਨਾ ਕੋਈ ਮਤਲਬ
ਹੂੰ।
ਹਾਂ ਹਾਂ,
ਸ਼ੌਕੀਆ ਵੀ ਨਹੀਂ।
ਹਾਂ, ਤੁਸੀਂ ਸਭ ਦੀ ਕਸਰ ਕੱਢ ਦਿੱਤੀ।
ਠੀਕ, ਮੈਂ ਫਿਰ ਕਸਰ ਕੱਢ ਦਿੱਤੀ ਤੇ ਹੁਣ ਮੇਰੇ ਤੋਂ, ਹਾਂ, ਮੇਰੇ ਤੋਂ ਬਾਅਦ ਫਿਰ ਛੋਟਾ ਸਾਜਨ ਅਬਾਸ
ਸਾਰਿਆਂ ਦੇ ਹਿੱਸੇ ਦਾ ਆਪ ਹੀ। ਹਾਂਜੀ, ਸਾਜਨ ਬਾਈ।
ਜੀ ਜੀ।
ਉਹ ਆਇਆ, ਤੇ ਵੱਡਾ ਭਾਈ ਵੈਸੇ ਮੇਰਾ ਬੜਾ ਸੁਰੀਲਾ ਸੀ,
ਹੂੰ
ਅੱਛਾ।
ਲੇਕਿਨ ਉਹ ਸ਼ੋਅ ਬਿਸ ਨਹੀਂ ਆਇਆ, ਨਾ ਉਹਨਾਂ ਨੂੰ ਆਉਣ ਹੀ ਦਿੱਤਾ ਉਹਨਾਂ ਨੇ।
ਹੂੰ ਹੂੰ।
ਉਹ ਵੀ ਉਹਨੂੰ ਮਤਲਬ ਸੁਰੀਲਾ ਤੇ ਬਹੁਤ ਹੈ,
ਜੀ।
ਹੂੰ ਹੂੰ।
ਲੇਕਿਨ ਉਹ ਹੁਣ ਕਮਰਸ਼ੀਅਲ ਨਹੀਂ ਕਰਦੇ,
ਅੱਛਾ।
ਅੱਛਾ।
ਆਪਣਾ ਇੰਜੋਏ ਵਾਸਤੇ। ਤੇ ਇਸ ਤਰ੍ਹਾਂ ਕੋਈ
ਹੂੰ।
ਵਾਹ।
ਰਾਹ ਬਣਿਆ, ਸਬੱਬ ਬਣਿਆ, ਮੇਰੀ ਡਿਊਟੀ ਲੱਗਣੀ ਸੀ ਕਿ ਲੋਕਾਂ ਨੂੰ ਖੁਸ਼ ਕਰਨ ਵਾਸਤੇ।
ਹਾਂ।
ਉਹ ਅੱਲਾਹ ਤਾਲਾ ਨੇ
ਜੀ ਜੀ, ਬਹੁਤ ਸੋਹਣੀ
ਨਹੀਂ ਜੀ ਨਹੀਂ, ਬੜੀ ਵੱਡੀ ਗੱਲ
ਕੋਈ ਸਬੱਬ ਆਪ ਰਸਤੇ ਬਣਾਏ ਨੇ।
ਗੱਲ ਕੀਤੀ ਹੈ ਤੁਸੀਂ,
ਉਹ।
ਹੁਣ ਇਹ ਵੇਖੋ, ਇਸ ਤੋਂ ਵੱਡਾ ਕੋਈ ਕੰਮ ਨਹੀਂ ਹੈਗਾ ਕਿ ਮੈਂ ਲੰਘਣਾ ਜਾਂ ਕਿਧਰੇ ਜਾਈਦਾ ਤੇ ਅਗਲੇ ਵੇਖ ਕੇ ਪਹਿਲੇ ਖੁਸ਼ ਤੇ ਹੱਸ ਹੱਸਣ ਲੱਗ ਪੈਂਦੇ ਨੇ, ਤੇ
ਚੰਗਾ ਕਹਿ ਰਹੇ ਹੋ। ਸਮਾਈਲ ਆ ਜਾਂਦੀ ਫੇਸ ਤੇ। ਹਾਂ, ਠੀਕ ਹੈ।
ਵਾਹ।
ਇਹ ਕੋਈ ਅੱਲਾ ਦਾ ਇਨਾਮ ਹੈ ਕਿ ਤੁਹਾਨੂੰ
ਨਹੀਂ ਜੀ ਨਹੀਂ,
ਬਹੁਤ ਸੋਹਣਾ, ਬਹੁਤ ਬਹੁਤ।
ਵੇਖ ਕੇ ਕੋਈ ਖੁਸ਼ ਹੋ ਜਾਵੇ। ਮੇਰਾ ਖਿਆਲ ਇਸ ਤੋਂ ਵੱਡੀ ਕੋਈ ਨੇਕੀ
ਉਹ
ਤੇ ਫਿਰ ਅੱਜ ਕੱਲ੍ਹ ਦੇ ਦੌਰ ਵਿੱਚ ਜ਼ੈਨ ਹੈ ਨਾ।
ਨਹੀਂ।
ਬਿਲਕੁਲ ਇਸੇ ਤਰ੍ਹਾਂ ਅਮਾਨੁੱਲਾ ਖਾਨ ਸਾਹਿਬ ਮਰਹੂਮ, ਉਹ ਕਹਿੰਦੇ ਹੁੰਦੇ ਸਨ ਕਿ ਕਿਸੇ ਨੂੰ ਰੁਆਣਾ ਜਿਹੜਾ ਨਾ ਉਹ ਬਹੁਤ ਸੌਖਾ ਕੰਮ ਹੈ, ਇੱਕ ਚਪੇੜ ਮਾਰੋ ਬੰਦਾ ਰੋਣ ਲੱਗ ਜਾਂਦਾ, ਤੇ ਰੋਂਦੇ ਨੂੰ ਹਸਾਣਾ ਜਿਹੜਾ ਨਾ ਉਹ ਬਹੁਤ ਔਖਾ ਕੰਮ ਹੈ।
ਬਹੁਤ ਆਸਾਨ ਹੈ, ਸਹੀ, ਉਹ ਮੁਸ਼ਕਿਲ, ਠੀਕ ਹੈ। ਤੇ ਹੁਣ ਤੇ ਬਹੁਤਾ ਹੀ ਮੁਸ਼ਕਿਲ ਹੋ ਗਿਆ, ਹਰ ਘਰ 'ਚ ਜੁਗਤਾਂ ਹੋ ਰਹੀਆਂ ਨੇ, ਹਰ ਗਲੀ ਮੁਹੱਲੇ 'ਚ ਜੁਗਤਾਂ ਹੋ ਰਹੀਆਂ।
ਆਹੋ ਆਹੋ।
ਫਿਰ ਇਹ ਜਿਹੜਾ ਸੋਸ਼ਲ ਮੀਡੀਆ,
ਨਹੀਂ ਨਹੀਂ, ਮੈਨੂੰ ਲੱਗਦਾ ਫੈਸਲਾਬਾਦ ਦੀ ਆਬਾਦੀ ਵੱਧ ਗਈ ਹੈ।
ਨਹੀਂ, ਆਬਾਦੀ ਨਹੀਂ ਵੱਧ ਗਈ, ਮੰਜ਼ਰ ਆਮ ਤੇ ਜ਼ਿਆਦਾ ਆ ਗਏ ਨੇ।
ਹਾਂ
ਮਤਲਬ ਉਹੀ ਹੁਣ ਉਹ ਸਕਰੀਨ ਤੇ ਐਕਸਪੋਜ਼ ਕਰਕੇ ਵਿਖਾਉਣਾ ਸ਼ੁਰੂ ਕਰ ਦਿੱਤਾ, ਤੇ ਉਹ ਸਾਡੇ ਲਈ ਹੁਣ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ।
ਹਾਂਜੀ।
ਤੇ ਲੇਕਿਨ ਫਿਰ ਵੀ ਅੱਲਾਹ ਤਾਲਾ ਕੋਈ ਨਾ ਕੋਈ ਰਾਹ ਬਣਾ ਹੀ ਦਿੰਦਾ।
ਕਿਆ ਨਹੀਂ ਜੀ ਨਹੀਂ, ਮਾਸ਼ਾਅੱਲਾ ਬੜਾ ਸੋਹਣਾ।
ਅੱਜ ਮੈਂ ਸ਼ੇਰੇ ਸ਼ੇਰੇ ਨੇ ਮੈਨੂੰ ਬਿਸਤ ਕਰਾ ਦਿੱਤਾ।
ਅੱਛਾ, ਕਿਉਂ?
ਅੱਛਾ, ਉਹ ਕਿਉਂ?
ਮੈਨੂੰ ਕਹਿੰਦਾ ਭਾਜੀ ਵਿਹਲਾ ਫਿਰਨਾ ਕੀ ਕਰਾਂ। ਮੈਂ ਕਿਹਾ ਯਾਰ ਮੇਰਾ ਦੋਸਤ ਇਹਦਾ ਘਰ ਬਣਨ ਡਿਆ, ਉੱਥੇ ਜਾ ਕੇ ਤੂੰ ਕੰਮ ਕਰ, ਇੱਟਾਂ ਛਿੱਟਾਂ ਫੜਾਉਂਦਾ ਰਵੀਂ।
ਹੂੰ।
ਉਹਨੂੰ ਮੈਂ ਕਿਹਾ ਯਾਰ ਇਹਨੂੰ ਲਵਾ ਦੇ, ਕਹਿੰਦਾ ਕੋਈ ਨਹੀਂ ਭਾਜੀ।
ਅੱਛਾ।
ਇਹਨੂੰ ਕਿਹਾ ਇੱਟ ਲੈ ਕੇ ਤੇ ਇੱਟ ਦੇ ਰੋੜੇ ਕਰਕੇ ਲਿਜਾ ਰਿਹਾ, ਅੱਠਾਂ ਫੇਰਿਆਂ 'ਚ ਇੱਕ ਇੱਟ ਲਗਿਆ, ਇੰਨੀ ਕੁ ਲੱਗ ਤੇ ਚਮਚੀ ਨਾਲ ਸੀਮੈਂਟ ਲਾ ਰਿਹਾ। ਛੇ ਇੱਟਾਂ ਲਾ ਕੇ ਕਹਿੰਦਾ ਭਾਜੀ ਛੱਤ ਉੱਚੀ ਹੋ ਗਈ। ਉਹ ਫਿਰ ਮੈਂ ਖੱਜਲ ਕੀਤਾ, ਮੈਂ ਕਿਹਾ ਲੈਂਟਰ ਪਾਉਣਾ ਤੇ ਚੈਨਕ 'ਚ ਸੀਮੈਂਟ ਲਿਆ ਰਿਹਾ ਚੈਨਕ 'ਚ, ਆਹ ਲੈਂਟਰ ਪਾਉਣ ਡਿਆ ਜੀ।
ਅਚਾਨਕ ਹੀ।
ਮੈਂ ਕਿਹਾ ਦੁੱਧ ਪੱਤੀ, ਮੈਂ ਕਿਹਾ ਲੈਂਟਰ ਤੇਰਾ
ਵਾਹ, ਦੁੱਧ ਪੱਤੀ ਲੈਂਟਰ।
ਮੈਂ ਆਪਣੇ ਹਿਸਾਬ ਨਾਲ ਪੂਰਾ ਦਿੱਤਾ ਸੀ ਸਮਾਨ ਤੁਹਾਨੂੰ।
ਪੂਰਾ ਦਿੱਤਾ ਸੀ। ਉਹ ਘਰ ਵਾਲੇ ਕਹਿੰਦੇ ਜੀ ਘਰ ਛੋਟਾ ਬਣਿਆ, ਉਹ ਤੋਂ ਲੜ ਪਿਆ, ਕਹਿੰਦਾ ਤੁਸੀਂ ਮੈਨੂੰ ਦੇ ਦਿਓ, ਤੁਹਾਡੇ ਲਈ ਛੋਟਾ ਤੇ ਮੈਨੂੰ ਦੇ ਦਿਓ, ਮੈਂ ਕੀ ਕਰਾਂ, ਮੈਂ ਰੱਖ ਲੈਣਾ।
ਨਹੀਂ ਨਹੀਂ ਨਹੀਂ।
ਇੱਕ ਬੰਦਾ ਹੁੰਦਾ ਸ਼ਰਾਰਤੀ ਰੂਹ ਹੁੰਦੀ, ਜਿੰਜ ਮੈਂ ਆਪਣੀ ਗੱਲ ਕਰਾਂ ਨਾ ਤੇ ਮੇਰੇ ਕੋਲੋਂ ਸੀਰੀਅਸ ਰਿਹਾ ਹੀ ਨਹੀਂ ਜਾਂਦਾ, ਠੀਕ ਹੈ, ਇੱਕ ਰੂਹ ਹੀ ਸ਼ਰਾਰਤੀ ਹੈ। ਤੁਹਾਡੀ ਵੀ ਰੂਹ ਹੀ ਸ਼ਰਾਰਤੀ ਹੈ ਜਾਂ?
ਸ਼ੁਰੂ ਤੋਂ ਵੈਸੇ ਮੈਨੂੰ ਹੁਣ ਵੀ ਜਿਹੜੇ ਬਜ਼ੁਰਗ ਨੇ ਨਾ, ਵੈਸੇ ਭਾਜੀ ਵਾਲੀ ਗੱਲ ਬਜ਼ੁਰਗ ਤੋਂ ਰਿਹਾ ਹੀ ਕੋਈ ਨਹੀਂ, ਨਹੀਂ ਰਿਹਾ ਕੋਈ ਨਹੀਂ।
ਹਾਂ, ਬਜ਼ੁਰਗ ਤੇ ਭਾਜੀ।
ਉਹਨਾਂ ਨੇ ਅੱਗੇ ਕਿਹਾ ਨਾ ਕਿ ਬਜ਼ੁਰਗ ਘੱਟ ਮਿਲਦੇ ਨੇ, ਹੁਣ ਉਹ ਪੁਰਾਣੀਆਂ ਗੱਲਾਂ ਦੱਸਣ ਵਾਲੇ ਨਹੀਂ ਹੈਗੇ।
ਅੱਛਾ ਜੀ।
ਹੂੰ।
ਹੂੰ।
ਉਹ ਵੇਖ ਲਓ, ਮੇਰਾ ਖਿਆਲ ਵੀਹ ਪੰਜੀ ਸਾਲ ਤੋਂ ਮਿਸਾਲ ਹੀ ਨਵੀਂ ਕੋਈ ਨਹੀਂ ਆਈ।
ਹਾਂ
ਹਾਏ।
ਪਹਿਲੇ ਬਜ਼ੁਰਗ ਬਣਾਉਂਦੇ ਹੁੰਦੇ ਸੀ, ਇੰਜ ਕਰ ਲਓ ਤੇ ਇੰਜ ਕਰ ਲਓ, ਠੀਕ ਹੈ।
ਇਹਦੇ ਵੱਲ ਇਸ਼ਾਰਾ ਜ਼ਿਆਦਾ ਜਾਂਦਾ, ਬਜ਼ੁਰਗਾਂ ਨਾਲ ਬਹੁਤ ਮਿਲਦਾ ਨਾ।
ਬਜ਼ੁਰਗਾਂ ਨੇ ਕਿਹਾ ਜੀ, ਸਿਆਣੇ ਕਹਿੰਦੇ ਵੀ ਕਿਸੇ ਨੂੰ ਕੁੱਤਾ ਪਵੇ ਤੇ ਬੰਦੇ ਨੂੰ ਚਾਹੀਦਾ ਬਹਿ ਜਾਵੇ, ਠੀਕ ਹੈ।
ਜੀ।
ਉਹ ਮੇਰੇ ਦਾ ਮੇਰੇ ਦਾਦੇ ਨੂੰ ਕੁੱਤਾ ਪਿਆ, ਉਹ ਬਹਿ ਗਿਆ, ਉਹ ਕੁੱਤਾ ਕੰਨ ਲਾਹ ਕੇ ਲੈ ਗਿਆ।
ਜਿਹੜਾ ਬੈਠਾ ਹੋਇਆ ਉਹ ਕੀ ਕਰੇ?
ਹੁਣ ਜਿਹੜੀ ਗੱਲ ਉਹਨਾਂ ਕਰਨੀ ਹੁੰਦੀ ਕੁੱਤੇ ਦੇ ਮੂੰਹ 'ਚ ਕਰੀਦੀ।
ਤੇ ਇਸੇ ਤਰ੍ਹਾਂ ਬਜ਼ੁਰਗ ਤੋਂ ਕੀ ਗੱਲ ਹੋ ਰਹੀ ਸੀ ਪਹਿਲਾਂ?
ਅੱਛਾ, ਕੁੱਤੇ ਵਾਲੀ।
ਤੁਸੀਂ ਤੁਹਾਡੀ ਰੂਹ ਹੀ ਸ਼ਰਾਰਤੀ ਏ।
ਹਾਂ, ਰੋਜ਼
ਹਾਂ
ਅੱਛਾ, ਹਾਂ,
ਸ਼ਰਾਰਤੀ ਹੈ।
ਹਾਂ
ਰੂਸ਼ਰਾ।
ਇਹ ਹੁਣ ਵੀ ਜਿਹੜੇ ਮੇਰੇ ਮੁਹੱਲੇ ਦੇ ਬਜ਼ੁਰਗ ਨੇ ਨਾ, ਮੇਰੇ ਚਾਚੇ, ਅੰਕਲ, ਮਾਮੇ, ਯਾਨੀ ਓਲਡ ਹੋ ਚੁੱਕੇ ਨੇ, ਮੁਹੱਲੇ ਦੇ ਰਿਸ਼ਤੇਦਾਰ ਨਹੀਂ ਵੀ ਤੇ ਵੈਸੇ ਵੀ, ਉਹ ਜਦੋਂ ਮੈਂ ਜਾਣਾ ਨਾ, ਮੇਰਾ ਨਿਕਨੇਮ ਤੋਂ ਮੈਨੂੰ ਬੁਲਾਉਂਦੇ ਨੇ ਪੱਪੂ ਕਹਿ ਕੇ, ਆ
ਜੀ। ਹੂੰ। ਅੱਛਾ।
ਹਾਂ ਹਾਂ।
ਆ ਗਿਆ ਪੱਪੂ ਵੀ, ਹੁੱਕਾ ਸਾਈਡ ਤੇ ਕਰ ਲਓ, ਜੇਬਾਂ ਸਾਫ਼ ਕਰ ਲਓ ਸ਼ਾਇਦ। ਮੈਂ ਕੀ ਕਰਨਾ, ਹੁੱਕਾ ਚਿਲਮ ਭਖਾ ਕੇ ਬੈਠੇ, ਮਹਿਫਿਲ ਭਖੀ ਛੋਟਾ ਜਿਹਾ ਬਿਲਕੁਲ, ਤੇ
ਹੂੰ ਹੂੰ।
ਹੂੰ।
ਵਿੱਚ ਪਾਣੀ ਪਾ ਦੇਣਾ, ਜਾਂ
ਅੱਛਾ।
ਅੱਛਾ ਅੱਛਾ।
ਉਹ ਪਾਣੀ ਕੋਲ ਨਹੀਂ ਹੈ ਤੇ ਫੂਕ ਮਾਰ ਕੇ ਪਾਣੀ ਚੜਾ ਦੇਣਾ ਉੱਤੇ ਨੂੰ,
ਹੂੰ
ਹਾਂ ਹਾਂ।
ਯਾਨੀ ਉਹ ਚਿਲਮ ਠੰਡੀ ਕਰਨੀ ਹੈ। ਤੇ ਉਹ ਬਜ਼ੁਰਗ ਮੇਰਾ ਧਿਆਨ ਰੱਖਦੇ ਹੁੰਦੇ ਸੀ ਬਹੁਤ।
ਹੂੰ। ਨਹੀਂ ਜੀ, ਤੁਸੀਂ ਨਿਕਨੇਮ ਦੀ ਗੱਲ ਕੀਤੀ ਹੈ, ਤੁਸੀਂ ਵੀ ਆਪਣੇ ਮੁੰਡਿਆਂ ਦਾ ਬੜੇ ਨਿਕਨੇਮ ਰੱਖੇ ਨੇ ਘਰ ਖਾਸ ਜੋੜੀ।
ਹਾਂ, ਛੋਟੇ ਮੇਰੇ ਦੋਵੇਂ ਟਵਿੰਸ ਨੇ ਮਾਸ਼ਾਅੱਲਾ, ਚਾਰ ਬੇਟੇ ਇੱਕ ਬੇਟੀ।
ਹਾਂ। ਮਾਸ਼ਾਅੱਲਾ ਮਾਸ਼ਾਅੱਲਾ।
ਤੇ ਉਹ ਜਿਹੜੇ ਟਵਿੰਸ ਨੇ ਉਹਨਾਂ ਦਾ ਨਾਂ ਧਾਮਾ ਪੁੜਾ ਪਾਇਆ,
<laughs>
ਔਰ ਮਾਸ਼ਾਅੱਲਾ ਬੜੇ ਸ਼ਰਾਰਤੀ ਨੇ ਉਹ।
ਹੂੰ
ਤੇ ਵੱਡਾ ਅਯਾਨ ਹੈ, ਉਸ ਤੋਂ ਵੱਡਾ ਦਾਇਮ ਹੈਦਰ ਜਿਹੜਾ ਸਭ ਤੋਂ ਵੱਡਾ ਬੇਟਾ, ਬੇਟੀ ਉਮਾਇਮਾ ਫਾਤਮਾ।
ਹੂੰ। ਮਾਸ਼ਾਅੱਲਾ। ਹੂੰ। ਮਾਸ਼ਾਅੱਲਾ
ਅੱਲਾਹ ਤਾਲਾ ਨੇ ਰੌਣਕ ਲਾਈ ਹੈ, ਸ਼ੁਕਰ ਅਲਹਮਦੁਲਿੱਲਾਹ।
ਮਾਸ਼ਾਅੱਲਾ ਮਾਸ਼ਾਅੱਲਾ।
ਤੋ ਬੜੇ ਸ਼ਰਾਰਤੀ ਨੇ, ਕੰਮ ਚੱਲਦਾ ਰਹਿੰਦਾ ਵਿੱਚ। ਹੁਣ ਐਮਾ ਮੇਰੀ ਬੇਟੀ ਹੈ, ਉਹ ਮਤਲਬ ਘਰ ਦਾ ਖਾਣਾ ਖਾਂਦੀ, ਤੇ ਵੱਡਾ ਬੇਟਾ ਜਿਹੜਾ ਦਾਇਮ ਹੈਦਰ, ਘਰ ਜੋ ਵੀ ਪੱਕਾ ਉਹਨੇ ਕਹਿਣਾ ਬਰਗਰ ਮੰਗਾ ਦਿਓ, ਮੀਲ ਮੰਗਾ ਦਿਓ।
ਠੀਕ ਹੈ। ਠੀਕ ਹੈ। ਹਾਂ।
ਹੁਣ ਦੋਵੇਂ ਭੈਣ ਭਰਾ ਲੜ ਰਹੇ ਨੇ ਤੇ ਸਭ ਤੋਂ ਛੋਟਾ ਬੈਠਾ ਵਿੱਚ, ਉਹ ਕਹਿੰਦਾ ਲੈ ਵੀ ਤਗੜੇ ਹੋ ਜਾਓ, ਤਗੜੇ ਹੋ ਜਾਓ, ਹੈਪੀ ਮੀਲ ਤੇ ਘਰ ਦੀ ਰੋਟੀ ਦੀ ਲੜਾਈ ਹੋਣ ਲੱਗੀ।
ਹੂੰ। ਯਾਨੀ ਬੱਚੇ ਅਜੇ ਹੀ ਉਹ ਸ਼ੈਵਾਂ ਆਉਣੀਆਂ
ਓਹੋ।
ਇਹੋ ਜਿਹੀਆਂ ਸ਼ਰਾਰਤਾਂ, ਤੇ ਮੈਂ ਵੀ ਇਹੋ ਜਿਹਾ ਸ਼ਰਾਰਤੀ ਨੂੰ।
ਸ਼ੁਰੂ ਹੋ ਗਈਆਂ ਨੇ। ਤੇ ਭਾਬੀ ਤੰਗ ਨਹੀਂ ਪੈਂਦੇ ਜੁਗਤਾਂ ਤੋਂ ਜਾਂ ਖੁਸ਼ ਰਹਿੰਦੇ ਨੇ?
ਉਹ ਜ਼ਾਹਿਰ ਹੈ ਫਿਰ ਜੁਗਤ ਮੈਂ ਤੇ ਨਹੀਂ ਘਰ ਕਰਦਾ,
ਅੱਛਾ, ਉਹ ਕਰਦੇ ਨੇ।
ਅੱਛਾ।
ਮੈਂ ਤੇ ਇੰਜ ਚੁੱਪ ਬੈਠਾ ਹੁੰਦਾ ਜਿਵੇਂ ਪਤਾ ਨਹੀਂ ਕੋਈ ਚੋਰੀ ਹੋ ਗਈ ਮੇਰੀ ਕੋਈ ਚੀਜ਼।
ਓਏ ਹੋਏ।
ਇਹ ਵੈਸੇ ਹੀ ਆਦਤ ਹੈ।
ਨਹੀਂ, ਉਹਨਾਂ ਨੂੰ ਜੀ ਭਾਇਆ ਹੀ ਉਸ ਤਰ੍ਹਾਂ ਹੁੰਦਾ ਹੈ ਨਾ।
ਘਰ ਦੇ ਵੈਸੇ ਬੋਰ ਹੋ ਜਾਂਦੇ ਨੇ ਕਿ ਬਾਹਰ ਤੁਸੀਂ ਇੰਨਾ ਬੋਲਦੇ ਹੋ ਤੇ ਘਰ ਗੱਲ ਹੀ ਨਹੀਂ ਕਰਦੇ।
ਅੱਛਾ। ਹੂੰ।
ਮੈਂ ਕਿਹਾ ਯਾਰ ਉੱਥੇ ਪੈਸੇ ਮਿਲਦੇ ਨੇ, ਇੱਥੇ ਮੈਂ ਕੀ ਗੱਲ ਕੀ ਕਰਾਂ।
ਆਹੋ, ਇੱਥੇ ਗੱਲ ਕਰਕੇ ਬੰਦੇ ਫਸਣਾ।
ਠੀਕ ਹੈ,
ਲਓ ਹੁਣ ਚਾਹ ਪੀ ਲਓ, ਚੀਨੀ ਦੀ ਕਸਰ ਕੱਢ ਦਿੱਤੀ ਉਹਨੇ।
ਬਹੁਤੀ ਬਾਤ ਹੈ।
ਨਹੀਂ ਨਹੀਂ, ਬਹੁਤ ਵਧੀਆ ਬਣੀ ਚਾਹ, ਬਹੁਤ ਵਧੀਆ ਬਣੀ।
ਗੁੜ ਤੇ ਨਹੀਂ
ਅੱਛਾ, ਸ਼ੇਰਾ ਜੀ
ਵਾਹ ਵਾਹ ਵਾਹ, ਪਿਛਲੀ ਚੀਨੀ ਵੀ ਪਾਤੀ ਇਹਨੇ।
ਜੇ ਘੱਟ ਮਿੱਠੀ? ਹਾਂ।
ਪਾਤੀ ਨਾ, ਮੈਂ ਕਿਹਾ ਸੀ ਕਿ ਕਿਹਾ ਹੈ।
ਹਾਂ ਭਾਜੀ ਮੈਨੂੰ ਦੱਸੋ ਸੀ, ਪਾਪਾ ਜੀ ਲੱਗਦਾ ਗੰਨਾ ਚੂਪਣ ਡਏ, ਇੰਨੀ ਮਿੱਠੀ ਚਾਹ।
ਜੀ, ਤੁਸੀਂ ਕੁਝ ਕਹਿ ਰਹੇ ਸੀ?
ਸ਼ੇਰਾ ਜੀ ਨੂੰ।
ਸ਼ੇਰੇ ਨੂੰ ਹੱਥ ਰੱਖਣਾ Lovely ਭਾਜੀ।
ਯਾਰ ਸ਼ੇਰੇ ਨੂੰ ਐਡਾ ਵੱਡਾ ਕੱਪ ਦੇ ਦਿੱਤਾ, ਕੋਈ ਚੱਕ- ਚਟਨੀ ਵਾਲੀ ਕੌਲੀ 'ਚ ਚਾਹ ਫੜਾ ਦੇ।
ਨਹੀਂ, ਮੈਂ ਕਿਹਾ ਹੱਥ ਰੱਖਣਾ ਵਿੱਚ ਨਾ ਜਾ ਪਵੇ।
ਕੱਪ ਦੇ
ਆਹੋ
ਹਾਂ।
ਇਹਦੇ ਵਿੱਚ ਮੈਂ ਮੋਟਰਸਾਈਕਲ ਚਲਾ ਸਕਦਾ
ਹਾਂ, ਵੱਡਾ
ਅੱਛਾ, ਕਿਹੜੀ?
ਹੂੰ, ਛੋਟੀ ਵਾਲੀ ਹੋਰ ਮੈਂ ਵੱਡੀ ਲੈ ਕੇ ਪੈਰ ਕਿੱਥੋਂ ਲਾਣੇ?
ਅੱਛਾ ਅੱਛਾ।
ਜੁੱਤੀ ਵਾਲਾ ਡੱਬਾ ਉੱਤੇ ਲੈ ਕੇ ਕਹਿੰਦਾ ਮੈਂ ਮਫਰੂਰੀ ਕੱਟ ਰਿਹਾ, ਲੁਕਿਆ ਆਪਣੇ ਤੋਂ।
ਤਾਸ਼ ਵਾਲੇ ਬਾਦਸ਼ਾਹ ਨੂੰ ਕਹਿੰਦੇ, ਕਿਆ ਹੁਕਮ ਹੈ ਮੇਰੇ ਆਕਾ?
ਵਾਹ ਜੀ ਵਾਹ, ਕੀ ਬਾਤ ਹੈ।
ਜੀ ਉਹ ਸ਼ੇਰਿਆ, ਸ਼ੇਰਾ ਜਾ ਜਾਮੇ ਦੀ ਕਿੱਕ ਹੁੰਦੀ।
ਨਹੀਂ ਸ਼ੇਰਾ ਜੀ, ਅੱਛਾ ਸ਼ੇਰੂ ਜੀ, ਸਾਨੂੰ ਤੁਸੀਂ ਇਹ ਦੱਸੋ ਕਿ ਤੁਸੀਂ ਵਾਲਿਦ ਸਾਹਿਬ ਤੋਂ ਹੀ ਅੱਗੇ ਇਸ ਕੰਮ ਨੂੰ ਵਧਾਇਆ ਹੈ ਜਾਂ ਆਪੂ ਵੀ ਚਾਹੁੰਦੇ ਸੋ, ਮਜ਼ਾ ਆ ਰਿਹਾ ਸੀ?
ਨਹੀਂ, ਆਪ ਚਾਹਨਾ ਸਾਂ, ਫਿਰ ਆਏ ਆ ਤੇ ਚਾਚੂ ਨੇ ਮੇਰੇ ਬੜਾ ਸਾਥ ਦਿੱਤਾ, ਦੱਸਿਆ ਕਿ ਇੱਥੇ ਇਹ ਕਰਨਾ ਹੈ, ਇੱਥੇ ਇਹ।
ਹਾਂ। ਹੂੰ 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 ਹਾਂ,
ਮੈਨੂੰ ਤਾਂ ਪਹਿਲੇ ਕੁਝ ਨਹੀਂ ਸੀ ਆਂਦਾ। ਚਾਚੂ ਨੇ ਉਹ ਦੋਨੋਂ ਵਟਿਆ ਬੋਲ ਚੱਲ ਕਰ ਅੱਗੇ, ਫਿਰ ਹੌਲੀ ਹੌਲੀ ਹੌਲੀ
ਅੱਛਾ, ਹਾਂ, ਸਪੋਰਟ ਕੀਤੀ ਨਾ।
ਸ਼ਰਮਾਉਂਦਾ ਸੀ ਬੜਾ।
ਅੱਛਾ,
ਤੋ ਫਿਰ
ਹਾਂ।
ਉਹ ਬਿਲਕੁਲ ਨਾ ਜਵੇਦ ਸਾਹਿਬ ਤਰ੍ਹਾਂ ਨਾ ਆਏ ਆ, ਪੂਰਾ ਉਸੇ ਤਰ੍ਹਾਂ ਸਟਾਈਲ, ਕਿਆ ਬਾਤ ਹੈ।
ਲੇਕਿਨ ਇਹਨਾਂ ਦੇ ਉਹ ਆਹ ਲੇਕਿਨ ਇਹਦੇ ਅੱਬਾ ਜੀ ਤੇ ਮਾਸ਼ਾਅੱਲਾ ਕਾਬਲੀ ਭੂੰਡ ਨਹੀਂ ਫਿਰਦਾ ਹੁੰਦਾ, ਇੰਜ ਫਿਰਦੇ ਸਨ, ਗੁਰ ਕਾਬੂ ਨਹੀਂ ਸੀ ਆਉਂਦੇ ਕਿਤੇ।
ਉਹ ਤੇ ਲੈ ਕਾਬੂ ਨਹੀਂ ਸੀ।
ਅੱਛਾ, ਵੈਸੇ ਜਿਸ ਤੁਸੀਂ ਇਹਨਾਂ ਨੂੰ ਮੋਟੀਵੇਟ ਕੀਤਾ, ਤੁਹਾਨੂੰ ਕਿੰਨੇ ਇਨਸਪਾਇਰ ਜਾਂ ਮੋਟੀਵੇਟ ਕੀਤਾ ਜਿਹਨੇ ਕਿਹਾ ਨਹੀਂ ਸਖਾਵਤ ਕਰਨਾ ਹੀ ਕਰਨਾ ਹੈ ਕੰਮ?
ਨਹੀਂ, ਇਹ ਮੈਂ ਇਸ ਸਾਈਡ ਤੇ ਜਦੋਂ ਆ ਗਿਆ ਨਾ
ਹੂੰ
ਹੂੰ,
ਸਕੂਲ ਦੌਰ 'ਚ, ਫਿਰ ਜਿਨ੍ਹਾਂ ਨੇ ਵੇਖਦੇ ਸੀ ਨਾ, ਉਹ ਮੈਨੂੰ ਕਹਿੰਦੇ ਸਨ ਕਿ ਯਾਰ ਤੂੰ ਕਰ ਸਕਣਾ, ਤੂੰ ਕਮਰਸ਼ੀਅਲ ਡਰਾਮਿਆਂ 'ਚ ਚਲਾ ਜਾ।
ਹੂੰ ਹਾਂ ਹੂੰ
ਫੈਸਲਾਬਾਦ ਫਿਰ ਉਹ ਕਮਰਸ਼ੀਅਲ ਡਰਾਮੇ ਸਟਾਰਟ ਹੋਏ, ਉੱਥੇ ਵੀ ਪਹਿਲਾ ਡਰਾਮਾ ਮੈਂ ਕੀਤਾ ਤੇ ਉਹਦੇ ਵਿੱਚ ਹੀ ਅੱਲਾ ਨੇ ਕਰਮ ਕਰ ਦਿੱਤਾ।
ਹੂੰ ਹਾਂ, ਪੁਸ਼ ਲੱਭ ਗਈ ਫਿਰ ਕਿ ਹਾਂ ਕਰ ਸਕਣਾ।
ਆ ਹੁਣ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੋਈ ਰਾਤ ਐਸੀ ਹੋਏਗੀ ਜਿਹੜੀ ਸਟੇਜ ਤੇ ਨਹੀਂ ਲੰਘਦੀ।
ਹੂੰ ਵਾਹ,
ਵਾਹ,
ਮਾਲਕ ਨੇ ਐਸਾ ਕਰਮ ਕੀਤਾ, ਸ਼ੁਕਰ ਅਲਹਮਦੁਲਿਲਾ।
ਅਲਹਮਦੁਲਿਲਾ। ਅੱਛਾ, ਜਦੋਂ ਅਸੀਂ ਸਟੇਜ ਦੀ ਗੱਲ ਕਰਨੇ ਆ ਸਖਾਵਤ ਸਾਹਿਬ ਜੀ, ਅੱਜ ਤੋਂ ਕੋਈ ਵੀਹ ਸਾਲ ਪਿੱਛੇ ਅਸੀਂ ਟੁਰ ਜਾਵੀਏ
ਕਿਆ ਬਾਤ।
ਜੀ ਜੀ
ਤੇ ਨਾ ਬੜੇ ਫੈਮਿਲੀ ਡਰਾਮੇ ਹੁੰਦੇ ਸਨ ਸਟੇਜ ਤੇ, ਬਹੁਤ ਸੋਹਣਾ ਕੰਮ ਹੋ ਰਿਹਾ ਹੁੰਦਾ ਸੀ, ਪੂਰੇ ਲੋਕੀ ਆਪਣੇ ਫੈਮਿਲੀ ਦੇ ਨਾਲ ਜਾਂਦੇ ਸਨ।
ਹੂੰ ਹੂੰ
ਹੁਣ ਥੋੜਾ ਜਿਹਾ ਡਰਾਬੈਕ ਹੈ ਕਿ ਫੈਮਿਲੀ ਦੇ ਨਾਲ ਤੁਸੀਂ ਜਾ ਕੇ ਸਟੇਜ ਡਰਾਮਾ ਨਹੀਂ ਵੇਖ ਸਕਦੇ।
ਜੀ ਜੀ
ਤੇ ਤੁਹਾਨੂੰ ਕੀ ਲੱਗਦਾ ਹੈ ਇਹ ਜਿਹੜਾ ਮਸਲਾ ਆਇਆ ਹੈ, ਇਹ ਕਿਉਂ ਆਇਆ?
ਇਹ ਸਿਰਫ ਇਸ ਵਾਸਤੇ ਆਇਆ ਕਿ ਇਹ ਜਿਵੇਂ ਕਹਿੰਦੇ ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਕੀ ਮਿਸਾਲ ਹੈ?
ਨਹੀਂ, ਹਾਂਜੀ।
ਉਹੀ ਹੁੰਦੇ ਨੇ ਕਿ ਗਾਲੜ ਹੀ ਉੱਥੇ ਪਟਵਾਰੀ ਹੈ। ਹੁਣ ਜਦੋਂ ਬਾਗ ਦਾ ਵਾਰਸ ਨਹੀਂ ਨਾ ਕੋਈ ਰਿਹਾ, ਉਹ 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 ਡਿਸਟਰਬ ਕਰ ਗਿਆ।
ਹੂੰ ਹੂੰ ਹੂੰ
ਇਹਦੇ ਬਾਗ ਦੇ ਵਾਰਸ ਸਨ ਡਾਇਰੈਕਟਰ,
ਹੂੰ
ਹੂੰ,
ਰਾਈਟਰ, ਇਹ ਦੋ ਜਿਹੜੇ ਸਨ ਬੜੇ ਅਹਿਮ ਰੋਲ ਸਨ ਜਿਹੜੇ ਸਾਡੀ ਥੀਏਟਰ ਫੀਲਡ ਨੂੰ ਜ਼ਿੰਦਾ ਰੱਖ ਕੇ ਤੇ ਸਾਫ਼ ਸੁਥਰਾ ਲੈ ਕੇ ਟੁਰਦੇ ਸਨ।
ਹਾਂ ਹੂੰ ਹੂੰ ਹੂੰ
ਸਹੀ।
ਫਿਰ ਇਹ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ, ਰਿਸਪੌਂਸਿਬਿਲਿਟੀ ਹੁੰਦੀ ਸੀ ਇਹਨਾਂ ਦੀ ਕਿ ਅਸੀਂ ਕੀ ਕੀ ਕਰਵਾਉਣਾ ਤੇ ਕਿਵੇਂ ਕਰਵਾਉਣਾ।
ਹੂੰ ਹੂੰ
ਉਹਨਾਂ ਤੋਂ ਬਗੈਰ ਆਰਟਿਸਟ ਵੀ ਕੁਝ ਨਹੀਂ ਸੀ ਕਰ ਸਕਦਾ।
ਹੂੰ
ਜਦੋਂ ਆਰਟਿਸਟ ਦੀ ਵੈਲਿਊ ਵਧੀ, ਉਹਨਾਂ ਦੀ ਵੈਲਿਊ ਘਟੀ।
ਹਾਂ ਹੂੰ
ਉਹਨਾਂ ਫਿਰ ਪ੍ਰੋਡਿਊਸਰਾਂ ਨੇ ਇਹ ਲਾ ਲਿਆ ਕਿ ਜਿਹੜਾ ਵਿਕਦਾ ਅਸੀਂ ਉਹਦੀ ਸੁਣਨੀ ਹੈ ਕਿ ਜਿਹੜਾ ਪਿੱਛੇ ਨੇ ਅਸੀਂ ਉਹਨਾਂ ਦੀ ਸੁਣਨੀ।
ਹੂੰ
ਉਹ ਇਹ ਜਦੋਂ ਲਾਵਾਰਸ ਥੀਏਟਰ ਹੋਇਆ, ਉਦੋਂ ਫਿਰ ਮਰਜ਼ੀ ਦਾ ਕੰਮ ਕਰਨ ਲੱਗ ਪਏ।
ਹੂੰ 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 ਸਹੀ।
ਫਿਰ ਸਾਡੇ ਜਿਹੜੇ ਨਵੇਂ ਲੋਕ ਆਏ ਨੇ ਸਾਡੇ ਭਰਾ, ਉਹਨਾਂ ਨੇ ਅਮਾਨੁੱਲਾ ਸਾਹਿਬ ਨੂੰ ਵੇਖ ਲਿਆ,
ਹੂੰ ਹਾਂ
ਹੂੰ
ਬੱਬੂ ਸਾਹਿਬ ਨੂੰ ਵੇਖ ਲਿਆ, ਜਿਹੜੇ ਸੀਨੀਅਰ ਸਨ ਉਹਨਾਂ 'ਚ ਸਾਡਾ ਵੀ ਹਿੱਸਾ ਸੀ ਨਾਲ ਥੋੜ੍ਹਾ ਥੋੜ੍ਹਾ, ਸਾਨੂੰ ਵੇਖ ਲਿਆ,
ਹੂੰ
ਹੂੰ ਹੂੰ
ਸਾਰਾ ਕਰ ਲਿਆ ਯਾਦ ਉਹਨਾਂ ਨੇ।
ਹੂੰ
ਉਹ ਯਾਦ ਕਰਕੇ ਉਹ ਕਰਨ ਲੱਗ ਪਏ। ਜਦੋਂ ਉਹਨਾਂ ਨੇ ਵਿੱਚ ਆਪਣਾ ਪਾਇਆ ਤੇ ਉਹ ਗੰਦਾ ਪਾਤਾ,
ਹਾਂ
ਗੰਦਾਬਾਦ।
ਉਹ ਖਰਾਬ ਹੋ ਗਿਆ। ਫਿਰ ਇਹਨਾਂ ਨੇ ਕਿਹਾ ਜੀ ਇਹਨੂੰ ਜ਼ਿਆਦਾ ਬੜਕ ਮਿਲਦੀ, ਤੇ ਉਹਨਾਂ ਨੇ ਉਹ ਉਸ 'ਤੇ ਉੱਤੇ ਜ਼ਿਆਦਾ ਫੋਕਸ ਕਰ ਲਿਆ।
ਹੂੰ
ਜਿਹੜਾ ਅੱਛਾ ਕਰਨ ਵਾਲਾ ਸੀ ਉਹ ਉਹਨਾਂ ਨੇ ਫਿਰ ਛੱਡ ਦਿੱਤਾ।
ਹੂੰ ਸਾਈਡੋ ਸਾਈਡ ਹੋ ਗਿਆ। ਹਾਂ
ਹਾਂ, ਤੇ ਸਭ ਤੋਂ ਵੱਡਾ ਹੁਣ ਵੀ ਪਲੇਟਫਾਰਮ ਅੱਛਾ ਮਿਲ ਜਾਵੇ, ਮੈਂ ਗਰੰਟੀ ਦਿੰਦਾ ਇਨਸ਼ਾਅੱਲਾ, ਮੈਨੂੰ ਦਿਓ ਕਿ ਪਲੇਟਫਾਰਮ ਅੱਛਾ, ਇੱਕ ਮਹੀਨਾ ਇੱਕ ਮਹੀਨਾ ਮੈਨੂੰ
ਹਾਂ ਹੂੰ
ਹੂੰ ਹੂੰ,
ਦੇ ਦਿਓ, ਦੂਸਰੇ ਮਹੀਨੇ 'ਚ ਤੁਹਾਨੂੰ ਉੱਥੇ ਫੈਮਲੀਆਂ ਬੈਠੀਆਂ ਨਜ਼ਰ ਆਉਣਗੀਆਂ ਔਰ ਡਰਾਮਾ ਤੁਸੀਂ ਆਪਣੀ ਨਜ਼ਰਾਂ ਨਾਲ ਵੇਖੋਗੇ ਕਿ ਕੰਮ ਕੀ ਹੈਗਾ।
ਹਾਂ
ਕਿਆ ਬਾਤ ਹੈ,
ਠੀਕ ਹੈ, ਵਾਹ, ਐਸੇ ਦੀ ਲੋੜ ਹੈ।
ਜ਼ਬਰਦਸਤ।
ਸਿਰਫ ਇਹ ਲਾਵਾਰਸ ਹੋਏ ਆ ਤੇ ਇਸ ਵਜ੍ਹਾ ਤੋਂ ਇਹ ਸਾਨੂੰ ਹੁਣ ਦੂਸਰੇ ਪੰਜਾਬ ਦੇ ਰਹਿਣ ਵਾਲੇ ਜਿਹੜੇ ਚੜ੍ਹਦੇ
ਕਿਆ ਬਾਤ। ਹੂੰ ਹੂੰ ਹੂੰ
ਜੀ ਜੀ
ਪੰਜਾਬ ਤੋਂ ਸਾਡੇ ਭੈਣ ਭਰਾ ਬਹੁਤ ਡਰਾਮਾ ਵੇਖਦੇ ਨੇ।
ਹੂੰ ਹੂੰ
ਹਾਂ।
ਹੁਣ ਉਹ ਵੀ ਇਤਰਾਜ਼ ਕਰਨ ਲੱਗ ਪਏ ਨੇ ਕਿ ਯਾਰ ਅਸੀਂ ਹੁਣ ਕੀ ਵੇਖੀਏ ਭਾਜੀ,
ਹਾਂਜੀ, ਕੀ ਵੇਖੀਏ ਹੁਣ,
ਹੂੰ
ਸਾਡਾ ਨਾ ਇਹ ਡਿਸਟਰਬ ਹੈ ਕੰਮ ਤੇ
ਵੇਖਣ ਵਾਲਾ ਨਹੀਂ ਰਿਹਾ।
ਹੂੰ ਹੂੰ
ਇਹਨੂੰ ਠੀਕ ਕਰੋ।
ਹਾਂਜੀ,
ਠੀਕ ਹੈ। ਹੁਣ ਮੇਰਾ ਅਗਰ ਕੋਈ ਹਕੂਮਤ ਦਾ ਬੰਦਾ ਕੋਈ ਸੁਣ ਰਿਹਾ ਤੇ ਇੱਕ ਪਲੇਟਫਾਰਮ ਸਾਨੂੰ ਐਸਾ ਦਿਓ ਜਿਹਦੇ ਤੇ ਅਸੀਂ ਆਪਣਾ,
ਸਹੀ,
ਚੰਗਾ ਕੰਟੈਂਟ ਪ੍ਰੋਡਿਊਸ ਹੋ
ਹਾਂਜੀ,
ਅੱਛਾ ਕੰਟੈਂਟ।
ਸਕੇ ਨਾ। ਹਾਂ
ਅਸੀਂ ਇਹ ਨਹੀਂ ਕਹਿੰਦੇ ਕਿ ਉਹਨੂੰ ਬੰਦ ਕਰ ਦਿਓ, ਉਹਨੂੰ ਵੀ
ਹਾਂ
ਵੇਖੋ ਜੀ ਸਖਾਵਤ ਭਾਈ, ਗੱਲ ਤੇ ਹੈ ਨਾ ਕਿ ਲੋਕਾਂ ਨੇ ਤੇ ਜਿਹੜੀ ਸ਼ੈ ਤੁਸੀਂ ਵਿਖਾਓਗੇ ਉਹ ਵੇਖਣੀ ਹੈ,
ਉਹਨੂੰ ਸੁਥਰਾ ਕਰਨਾ ਚਾਹੀਦਾ, ਉਹੀ ਵੇਖਣੀ ਹੈ।
ਹਾਂ
ਬਿਲਕੁਲ ਸਹੀ, ਠੀਕ ਹੈ ਨਾ।
ਗੱਲ ਇਹ ਵਿਖਾਉਣ ਵਾਲਿਆਂ ਤੇ।
ਹਾਂ
ਹੁਣ ਅਗਰ ਅਸੀਂ ਕਿਸੇ ਨੂੰ ਕਹਿੰਦੇ ਹਾਂ ਤੇ ਉਹ ਗੁੱਸਾ ਕਰਦੇ ਨੇ ਕਿ ਹੁਣ ਇਹ ਸਾਡੀ ਸੁਣੀ ਜਾ ਰਹੀ ਹੈ ਤੇ ਹੁਣ ਜੈਲਸ ਹੋ ਰਹੇ ਨੇ, ਸਾਨੂੰ ਰੋਕ ਰਹੇ ਨੇ।
ਹਾਂ
ਹਾਂ ਹਾਂ
ਇਸ ਗੱਲ ਨੂੰ ਉਹ ਨੈਗੇਟਿਵਲੀ ਲੈਂਦੇ ਨੇ ਤੇ ਇਸ ਵਾਸਤੇ ਕਹਿਣਾ ਹੀ ਛੱਡ ਦਿੱਤਾ ਕਿ ਠੀਕ ਹੈ
ਹੂੰ ਹੂੰ
ਹਾਂਜੀ
ਭਾਈ, ਆਪਣੀ ਮਰਜ਼ੀ ਨਾਲ ਕਰੀ ਜਾਓ।
ਰਹਿਣੇ ਦਿਓ।
ਲੇਕਿਨ ਜਦੋਂ ਆ ਬਦਨਾਮੀ ਤੇ ਆਣਾ ਕਿ ਡਰਾਮਾ ਗੰਦਾ ਹੋ ਰਿਹਾ ਤੇ ਅਸੀਂ ਸਾਰੇ ਵਿੱਚ ਆਵਾਂਗੇ।
ਹੂੰ ਹੂੰ
ਇਹ ਹੁਣ ਵੀ ਜਿਹੜੇ ਭਰਾ ਸਾਡੇ ਕਰ ਰਹੇ ਨੇ,
ਹਾਂਜੀ,
ਹੂੰ
ਉਹਨਾਂ ਅੱਗੇ ਰਿਕੁਐਸਟ ਵੀ ਹੈ, ਹੱਥ ਬੰਨ੍ਹ ਕੇ ਮੇਰੀ ਰਿਕੁਐਸਟ ਹੈ ਕਿ ਪਲੀਜ਼ ਆਪਣੇ ਆਪ ਨੂੰ ਠੀਕ ਕਰ ਲਓ।
ਹੂੰ
ਇਹਦੇ ਵਿੱਚ ਸਾਡੀ ਸਾਰਿਆਂ ਦੀ ਇੱਜ਼ਤ ਹੈ, ਪੂਰੇ ਪੰਜਾਬ ਦੀ ਇੱਜ਼ਤ ਹੈ, ਪਾਕਿਸਤਾਨ ਦੀ ਇੱਜ਼ਤ ਹੈ।
ਹੂੰ ਬਿਹਤਰੀ, ਹਾਂ, ਠੀਕ ਹੈ। ਹਾਂ,
ਬਿਲਕੁਲ ਇਸੇ ਤਰ੍ਹਾਂ।
ਇਹਨੂੰ ਥੋੜ੍ਹਾ ਜਿਹਾ ਆਪਣੇ ਅਸੀਂ ਥੋੜ੍ਹੇ ਪੈਸਿਆਂ ਦੀ ਖਾਤਰ ਇਹਨੂੰ ਤੇ ਨਾ ਨਾ ਗੰਦਾ ਕਰੀਏ।
ਹੂੰ, ਬਿਲਕੁਲ ਹਾਂਜੀ।
ਬਹੁਤੇ ਪੈਸਿਆਂ ਵਾਸਤੇ ਕਰ ਸਕ
ਬਹੁਤੇ ਵੀ ਹੁਣ ਤਾਂ ਨਹੀਂ ਕਰਨਾ ਚਾਹੀਦਾ, ਲੇਕਿਨ ਇਹ ਥੋੜ੍ਹੇ ਥੋੜ੍ਹਿਆਂ 'ਚ ਕਰ ਰਹੇ ਨੇ।
ਹਾਂ
ਇਹ ਥੋੜ੍ਹੇ ਥੋੜ੍ਹੇ ਅੱਜ ਕਰ ਰਹੇ ਨੇ। ਸਰਦਾਰ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਾਠ ਹੈ ਉਹ ਨਨਕਾਣਾ ਸਾਹਿਬ ਤੋਂ ਸ਼ੁਰੂ ਹੁੰਦਾ ਰੋਜ਼, ਤੇ ਪੂਰੀ ਦੁਨੀਆ 'ਚ ਉਹ ਪਾਠ ਜਿਹੜਾ ਹੈ ਉਹ ਕਿਸ ਰਾਹੀਂ ਜਿਹੜਾ ਉਹ ਪਹੁੰਚਦਾ ਹੈ, ਹਰ ਗੁਰਦੁਆਰਾ ਸਾਹਿਬ 'ਚ ਪਹੁੰਚਦਾ ਉਹ, ਉਹਦੇ ਬਾਰੇ ਜ਼ਰਾ ਦੱਸੋ ਕੀ ਤਰਤੀਬ।
ਹਮ, ਹਾਂ।
ਦੇਖੋ, ਜਿਤਨੇ ਵੀ ਗੁਰੂ ਘਰ ਨੇ, ਨਨਕਾਣਾ ਸਾਹਿਬ ਤਾਂ ਸਾਡੇ ਵਾਸਤੇ ਬਹੁਤ ਹੀ ਮਹਾਨ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਉੱਥੇ, ਉੱਥੇ ਜਨਮ ਭੂਮੀ ਹੈ ਅਤੇ ਉਹਦੇ ਤੋਂ ਹੁਕਮਨਾਮਾ ਸਾਡੇ ਵਾਸਤੇ ਇੱਕ ਇਸ ਤਰ੍ਹਾਂ ਅਟਲ ਹੁਕਮ ਬਣ ਜਾਂਦਾ ਹੈ ਪੂਰੀ ਦੁਨੀਆ ਵਾਸਤੇ ਕਿ ਉਹਦਾ ਹੁਕਮਨਾਮਾ ਉਹਦਾ ਹੁਕਮਨਾਮਾ ਪੜ੍ਹਨ ਵਾਸਤੇ ਔਰ ਸੁਣਨ ਵਾਸਤੇ ਦੁਨੀਆ ਤਰਸ ਰਹੀ ਹੈ।
ਜੀ। ਹੂੰ
ਹੂੰ
ਅਤੇ ਇਹ ਇੱਕ ਬਹੁਤ ਸੋਹਣਾ ਕੰਮ ਹੋਇਆ, ਬਹੁਤ ਅੱਛਾ ਚੰਗਾ ਚੰਗਾ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਇਆ, ਭਾਵੇਂ ਸਿੱਖ ਸੰਗਤ ਵੱਲੋਂ ਹੋਇਆ, ਚਾਹੇ ਸਾਡੇ ਇਹਦੇ ਵਿੱਚ ਸਾਡਾ ਵੱਡਾ ਕਿਰਦਾਰ ਗ੍ਰੰਥੀ ਸਿੰਘਾਂ ਦਾ ਹੈ ਕਿ ਉਹਨਾਂ ਨੇ ਇਹ ਹੁਕਮਨਾਮਾ ਜਿਹੜਾ ਹੈਗਾ ਨਾ ਪੂਰੀ ਦੁਨੀਆ ਵਿੱਚ ਫੈਲਾ ਤਾ ਕਿ ਸਵੇਰੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲਾ, ਫਜਰ ਵੇਲਾ,
ਹੂੰ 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 ਜੀ ਜੀ ਹਾਂਜੀ ਹਾਂਜੀ
ਜੀ।
ਅੰਮ੍ਰਿਤ ਵੇਲੇ ਦਾ ਹੁਕਮਨਾਮਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦੇ, ਇਸਤਫਾਰਾ ਕਰਦੇ ਹਾਂ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਸਾਨੂੰ ਮਿਲਦਾ ਹੈ, ਉਹ ਪੂਰੀ ਦੁਨੀਆ 'ਚ ਫੈਲਾਇਆ ਜਾਂਦਾ ਹੈ ਕਿ ਸਾਨੂੰ ਕੀ ਹੁਕਮ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਫਿਰ ਗੁਰੂ ਨਾਨਕ ਦੇ ਉਸ ਦਰ ਦਾ ਹੁਕਮਨਾਮਾ ਜਿੱਥੇ ਗੁਰੂ ਨਾਨਕ ਸਾਹਿਬ ਦੀ ਪ੍ਰਕਾਸ਼ ਹੋਇਆ, ਜਿੱਥੇ ਗੁਰੂ ਨਾਨਕ ਸਾਹਿਬ ਦੀ ਪੈਦਾਇਸ਼ ਹੋਈ ਹੈ, ਉਹ ਸਾਰੀ ਦੁਨੀਆ ਵਾਸਤੇ ਇੱਕ ਐਸਾ ਹੁਕਮ ਬਣ ਜਾਂਦਾ ਹੈ ਜਿਹੜਾ ਕਿ ਬਹੁਤ, ਵੈਸੇ ਤਾਂ ਹੁਕਮਨਾਮਾ ਪੂਰੇ ਗੁਰੂ ਘਰਾਂ 'ਚ ਜਿੱਥੇ ਕਿਤੇ ਵੀ ਗੁਰੂ ਘਰ ਹੁੰਦਾ ਹੈ, ਸਵੇਰੇ ਅੰਮ੍ਰਿਤ ਵੇਲੇ, ਫਜਰ ਵੇਲੇ ਜਦੋਂ ਚਾਰ ਵਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ,
ਹੂੰ
ਹੂੰ
ਸਾਰੀ ਜਗ੍ਹਾ 'ਤੇ ਹੁਕਮਨਾਮਾ ਲਿਆ ਜਾਂਦਾ ਹੈ।
ਹੂੰ
ਪਰ ਗੁਰੂ ਨਾਨਕ ਸਾਹਿਬ ਦੇ ਉਸ ਘਰ ਦੇ ਹੁਕਮਨਾਮੇ ਨੂੰ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ, ਨਨਕਾਣਾ ਸਾਹਿਬ ਤੋਂ ਜਿਹੜਾ ਹੁਕਮਨਾਮਾ ਚੱਲਦਾ ਹੈ, ਉਹ ਬਹੁਤ ਹੀ ਪ੍ਰਚਲਿਤ ਹੁੰਦਾ ਹੈ। ਉਹ ਪੂਰੀ ਦੁਨੀਆ ਵਿੱਚ ਇਸ ਤਰੀਕੇ ਨਾਲ ਫੈਲਦਾ ਹੈ ਕਿ ਉਹਨੂੰ ਸੁਣਨ ਵਾਸਤੇ ਕੰਨ ਤਰਸਦੇ ਨੇ ਤੇ ਦੁਨੀਆ ਜਦੋਂ ਉਹਨੂੰ ਸੁਣਦੀ ਹੈ ਤੇ ਸਾਰਿਆਂ ਨੂੰ ਇੱਕ ਆਨੰਦ ਮਿਲਦਾ ਹੈ, ਖੁਸ਼ੀ ਚ ਆ ਜਾਂਦੀ ਹੈ ਕਿ ਪਾਕਿਸਤਾਨ ਦੀ ਧਰਤੀ ਤੇ ਇੱਕ ਅੱਛਾ ਉਪਰਾਲਾ ਹੋਇਆ ਜਿਹਦਾ ਹੁਕਮਨਾਮਾ ਅੱਜ ਦੁਨੀਆ ਭਰ ਵਿੱਚ ਘਰ ਘਰ ਵਿੱਚ ਪਹੁੰਚ ਰਿਹਾ ਹੈ।
ਹੂੰ ਜੀ ਵਾਹ,
ਸੋ ਇਹ ਇਸ ਗੱਲ ਦੀ ਸਾਨੂੰ ਬੜੀ ਵੱਡੀ ਖੁਸ਼ੀ ਹੈ ਜੀ।
ਬਿਲਕੁਲ ਜੀ।